ਹਾਂਜੀ।
Welcome guys, हम पे- अ, जंगल में आए थे, ये थे ये पीछे शरारत करी जा रहे हैं।
ਬੋਲੋ ਬੋਲੋ। ਨਿਆਣੇ ਬੈਠੇ ਸਾਰੇ ਪਿੱਛੇ, ਇਹ ਦੋਸਤ, ਤੇ ਬੜੀ ਅੱਛੀ ਲੋਕੇਸ਼ਨ ਆਈ ਹੈ, ਜਗ੍ਹਾ ਆਈ ਆ, ਸੋਚਿਆ ਚੱਲ। ਤੇ ਇਹ ਹੈਗਾ ਜੰਗਲ ਪੰਜਾਬ ਦਾ।
ओ भाई, पीछे रहो।
ਗੱਡੀ ਆਪਣੇ ਕੋਲ ਇਸ ਟਾਈਮ ਇੰਨੀ ਵਧੀਆ ਹੈ ਨਹੀਂ, ਪਰ ਡਰ ਆਇਆ ਕਿ ਰੇਤੇ ਫਸੇ ਨਾ। ਕੋਸ਼ਿਸ਼ ਕਰਾਂਗੇ। ਸਲਿੱਪ ਕਰਦੀ ਆ। ਕੀ ਬਾਤ ਆ, ਕੀ ਬਾਤ ਹੈ ਵੀ, ਕੀ ਬਾਤ ਆਏ ਹਾਏ ਹਾਏ। ਗੱਡੀ ਹੈਗੀ ਏ ਸਟਾਰ ਆਪਣੇ ਕੋਲ,
ਉਹ ਵੀ ਦੋ ਹਜ਼ਾਰ ਦਸ ਦੀ।
ਦੋ ਹਜ਼ਾਰ ਦਸ ਮਾਡਲ। ਆਈ ਟਵੰਟੀ ਆਪਾਂ ਦਿੱਤੀ ਵੇਚ। ਤੇ ਆਹ ਰਸਤਾ ਆ,
ਆ
ਦੇਖਦੇ ਆ ਬਈ ਵੀ। ਉਹ ਮੋਰ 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 ਮੋਰ, ਹਿੱਲਿਓ ਨਾ, ਹਿੱਲਿਓ ਨਾ, ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ, ਸਾਰੇ ਜਾਣੇ ਬੈਠੇ ਰਹੋ। ਓਏ ਹਿੱਲਿਓ, ਬੋਲਿਓ, ਰੋਲਾ ਨਾ ਪਾਇਓ, ਚੁੱਪ ਰਹੋ, ਰੋਲਾ ਨਾ ਪਾਇਓ। ਕੀ ਬਾਤ ਆ, ਭੱਜ ਗਿਆ। ਕਿੰਨਾ ਸੋਹਣਾ ਜੰਗਲ ਆ ਬਈ ਇਹ, ਕੀ ਬਾਤ ਆ ਬਈ। ਪਿੱਛੇ ਹੈਗਾ ਗੁਰਦੁਆਰਾ ਪੀਰ ਬਾਲਾ ਸਾਹਿਬ ਜੀ, ਉੱਥੋਂ ਇਹ ਰਸਤਾ ਮੁੜਦਾ ਆ। ਤੇ ਬੱਚੇ ਨਾਲ ਆ ਗੱਡੀ 'ਚ ਬੈਠੇ, ਤੇ ਸੋਚਿਆ ਕਿ ਕੋਈ ਅੱਛੀ ਜਗ੍ਹਾ ਦੇਖਦੇ ਕੁਦਰਤੀ, ਤੇ ਇੱਥੇ ਮੋਰ ਬਹੁਤ ਸੋਹਣੇ ਸੀਗੇ। ਦੇਖਦੇ ਅੱਗੇ ਨੂੰ। ਕਿਆ ਬਾਤ ਆ ਬਈ। ਇਹ ਜਿਹੜੀ ਜਗ੍ਹਾ ਹੈਗੀ ਆ, ਇਹ ਪੈਂਦੀ ਆ, ਪਿੱਛੇ ਹੈਗਾ ਗੁਰਦੁਆਰਾ ਸਾਹਿਬ ਪੀਰ ਬਾਲਾ ਸਾਹਿਬ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਖੁਦ ਆਏ ਆ।
ਮਾਂ ਪਲਾ।
ਉੱਥੋਂ ਅੱਗੇ ਉਹ ਰਸਤਾ ਨਿਕਲਦਾ ਇੱਕ ਛੋਟਾ ਜਿਹਾ, ਸਾਈਡ ਤੋਂ ਸੱਜੇ ਹੱਥ। ਪਿੰਡ ਕਿਹੜਾ ਦੁਬਾਰਾ ਬੋਲਿਓ?
ਫਤਿਹਪੁਰ ਕੋਠੀ।
ਫਤਿਹਪੁਰ ਕੋਠੀ। ਉਸ ਤੋਂ ਅੱਗੇ ਸਾਰਾ ਰਸਤਾ ਜਿਹੜਾ ਹੈਗਾ ਆਹ ਆ। ਤੇ
ਇਹ ਜੰਗਲ ਦਾ ਨਾਂ ਆ ਟਾਹਲੀਆਂ।
ਟਾਹਲੀਆਂ, ਟਾਹਲੀਆਂ ਜੰਗਲ ਆ।
ਟਾਹਲੀਆਂ।
ਤੇ ਥੋੜਾ ਜਿਹਾ ਐਡਵੈਂਚਰ ਕਰਦੇ ਪਏ ਆ ਬੱਚੇ ਗੱਡੀ 'ਚ ਬੈਠੇ। ਬੱਚਿਆਂ ਨੂੰ ਗੱਡੀ 'ਚੋਂ ਬਾਹਰ ਜਾਣਾ ਤੁਸੀਂ ਬਈ?
ਨੋ।
ਨੋ, ਆਪਾਂ ਜਾਣ ਵੀ ਨਹੀਂ ਦੇਣਾ।
ਮੈਂ ਜਾਣਾ।
ਨੋ ਨੋ ਬੱਚੇ, ਕਿਉਂਕਿ
ਬਾਵਾ ਸ਼ੇਰ ਹੁੰਦੇ ਆ, ਪਤਾ ਵੀ ਆ। ਆ ਪੁੱਟਰੇ ਦਾਣਾ ਦਾਣਾ ਜਿਹੜੇ ਲਗਾ ਲਾ ਲਾਗੂ ਹੁੰਦਾ, ਕੁਛ ਵੀ ਹੁੰਦਾ ਆ।
ਮਾੜਾ ਮੋਟਾ ਜਾਨਵਰ ਹੋ ਵੀ ਸਕਦਾ ਆ। ਓਏ ਹੋਏ ਹੋਏ, ਕੀ ਬਾਤ ਆ ਵੀ, ਕੀ ਬਾਤ ਆ ਵੀ, ਕੀ ਬਾਤ ਆ।
ਕੀ ਬਾਤ ਹੈ ਵੀ, ਕੀ ਬਾਤ ਹੈ।
ਲੋਕੇਸ਼ਨ ਦੇਖੋ ਬਈ।
ਫੈਸ਼ਨ ਵਧੀਆ ਵਾ। ਉਹ ਪਾਪਾ, ਉਹ ਤਾਂ ਕੀ ਆ?
ਲੈ ਵੀ ਗੱਡੀ ਹੋ ਗਈ ਬੰਦ।
ਐਡਵੈਂਚਰ ਕਰਨੇ ਆਏ ਆ।
ਐਡਵੈਂਚਰ, ਐਡਵੈਂਚਰ, ਕੀ ਬਾਤ ਆ।
ਐਡਵੈਂਚਰ ਕਰਨਾ ਹੈ।
ਬੱਚਿਆਂ ਨੂੰ ਵੀ ਥੋੜਾ ਬਹੁਤਾ ਸ਼ੌਂਕ ਹੁੰਦਾ ਘੁੰਮਣ ਦਾ।
ਮੈਂ ਇੱਧਰ ਆ ਜਾ, ਮੈਂ ਇੱਧਰ ਮੈਂ
ਕਿਆ ਬਾਤ ਆ। ਐ ਨੂੰ ਚੱਲੀਏ।
ਹਾਂਜੀ ਹਾਂਜੀ
ਦੇਖੋ ਜੀ, ਇੱਥੇ ਹੈਗਾ ਇੱਕ ਲਾਸਟ ਤੇ ਆ ਕੇ ਇੱਕ ਮੰਦਿਰ ਆਂਦਾ ਆ। ਮੰਦਿਰ ਹੈਗਾ ਬਾਬਾ ਬਾਲਕ ਨਾਥ ਜੀ ਦਾ।
ਜੀ, ਬਾਬਾ ਲਖਣਾ।
ਆ ਸੂਏ ਆ, ਦੇਖੋ ਧਿਆਨ ਨਾਲ। ਆਹਾ, ਤੇ ਉੱਤਰਦੇ ਆ ਰਸਤੇ 'ਚ ਦੇਖਦੇ ਆ। ਇੱਥੇ ਹੈਗਾ ਮੰਦਿਰ ਬਹੁਤ ਸੋਹਣਾ ਜੰਗਲ ਦੇ ਵਿੱਚ।
ਉਹ ਸ਼ੀਸ਼ਾ ਤਾਂ
ਨਹੀਂ ਤਾਂ ਅੱਗੇ ਹੋਰ ਵੀ ਹੈ ਗਾਹਾਂ।
ਅੱਗੇ ਗਾਹਾਂ ਰਸਤਾ ਹੈਗਾ ਹੋਰ, ਅੱਗੇ ਹੋਰ ਕਿਆ ਆ?
ਗਾਹਾਂ ਹੈਗਾ ਰਸਤਾ, ਹੈਗਾ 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 ਜੀ। ਐਂਡ ਅੱਗੇ ਜਾ ਕੇ ਵੀ ਇੱਕ ਮੰਦਿਰ ਮੰਦਿਰ ਹੈਗਾ ਜੰਗਲ ਦੇ ਵਿੱਚ ਵੀ
ਨਹੀਂ, ਅੱਗੇ ਹੈ ਕੀ? ਅੱਗੇ ਮੰਦਿਰ ਹੈਗਾ ਆ ਜੰਗਲ ਦੇ ਵਿੱਚ ਨਾ। ਇਹ ਇੱਕ ਮੰਦਿਰ ਆ
ਉੱਪਰ ਬਣਾਈ ਹੋਈ ਹੈ।
ਬਾਬਾ ਬਾਲਕ ਨਾਥ ਜੀ ਦਾ ਨਾ। ਇਹਦੀ ਸੰਗਤ ਆਂਦੀ ਆ
ਸੰਗਤ ਐਤਵਾਰ ਆਉਂਦੀ ਹੈ, ਐਤਵਾਰ ਜੇਠੇ ਐਤਵਾਰ
ਐਤਵਾਰ ਹੀ ਐਤਵਾਰ, ਫਿਲਹਾਲ ਅੱਜ ਐਤਵਾਰ ਹੀ ਆ, ਜੱਠੇ ਐਤਵਾਰ ਕਹਿੰਦੇ ਆਂਦੀ ਸੰਗਤ ਨਾ। ਤੇ
ਜ਼ਿਆਦਾਤਰ ਸ਼ਾਮ ਨੂੰ ਆਉਂਦੇ ਨਾ, ਸ਼ਾਮ ਨੂੰ ਸ਼ਾਮ ਸੰਗਤ ਆਉਂਦੀ ਹੈ, ਆਪਣਾ ਦੀਪਾ ਚਰਾ ਕਰਕੇ ਚੱਲ ਜਾਂਦੀ
ਜਦ ਸ਼ਾਮ ਨੂੰ ਸੰਗਤ ਆਂਦੀ ਆ, ਚਰਾ ਕਰਕੇ ਸੰਗਤ ਮੱਥਾ ਟੇਕ ਕੇ ਜਾਂਦੀ ਆ। ਕਿਆ ਬਾਤ ਆ।
ਓਕੇ ਆਇਆ
ਇਹ ਵੀ ਇੱਕ ਤਰ੍ਹਾਂ ਦੀ
ਤੁਸੀਂ ਦੋਵੇਂ ਨਾਪ ਦੀ
ਵਾਈਲਡ ਸਫਾਰੀ ਹੋ ਗਈ ਸਾਡੀ। ਰਸਤਾ। ਕਿਆ ਬਾਤ ਆ, ਕਿਆ ਬਾਤ ਆ ਬਈ।
ਮੇਰਾ ਮੇਰਾ ਨਾ ਬਾਹਰ ਮਾ
ਅੱਗੇ ਫੇਰ ਖੱਡ ਆ ਰਹੀ ਇੱਕ।
ਖੱਡ
ਕਿਆ ਬਾਤ,
ਹੋ ਜਾਣੀ ਪਾਰ,
ਨਿਕਲ ਜੂ
ਨਿਕਲ ਜਾਈ,
ਨਿਕਲ ਦੋ ਦੋ ਆ
ਨਿਕਲ ਜਾਣੀ, ਨਿਕਲ ਜਾਣੀ।
ਲੈ ਵੀ।
ਦੋ ਦੋ ਆ
ਇਹ ਪਾਣੀ ਕਿੱਥੋਂ ਆਉਂਦਾ ਜੀ?
ਇਹ ਪਾਣੀ ਸੀਰਾਂ ਫੁੱਟਦੀਆਂ, ਇਹ ਜੰਗ ਧਰਤੀ ਦੇ ਵਿੱਚ ਪਹਾੜ ਚੋਂ ਨਿਕਲਦੀਆਂ ਅੰਦਰੋਂ, ਪਹਾੜ ਦੇ ਵਿੱਚੋਂ।
ਸੀਰਾ ਅੱਛਾ, ਧਰਤੀ ਦੇ ਵਿੱਚੋਂ ਹੀ, ਧਰਤੀ ਦੇ ਵਿੱਚੋਂ ਸੀਰਾ ਫੁੱਟਦੀਆਂ। ਕਿਆ ਬਾਤ ਆ, ਬੜਾ ਜ਼ਬਰਦਸਤ ਜੰਗਲ ਆ ਬਈ।
ਦੇੜਾ ਦੇੜਾ ਓਏ ਕਾਕੇ ਅੱਲਾ ਵੱਡਾ ਵੱਡਾ ਕਾਕੋ।
ਵੈਸੇ ਇੱਧਰ ਕਦੀ ਕੋਈ ਲੋਕਾਂ ਦੀ ਸ਼ਿਕਾਇਤ ਤਾਂ ਨਹੀਂ ਹੈ ਕਿ ਜਾਨਵਰ ਜੂਨਵਰ ਹੁੰਦੇ ਆ ਕਿ ਨਹੀਂ ਹੁੰਦੇ?
ਨਹੀਂ ਜਾਨਵਰ
ਜਿੱਦਾਂ ਪਿੰਡਾਂ ਦੇ ਵਿੱਚ ਕਈ ਵਾਰ ਹੁੰਦਾ ਵੀ ਲੈ ਵੀ ਇੱਥੇ ਕੋਈ ਬੰਦਾ ਜਾਨਵਰ ਅਟੈਕ ਕਰ ਗਿਆ ਜਾਂ ਕੁਝ ਕਰ ਗਿਆ।
ਜਦੋਂ ਜੰਗਲਾ ਜੀ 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 ਜਦੋਂ ਜੰਗਲਾਤ ਵਾਲੇ ਨਾ ਕੋਈ ਬਾਘ ਕੋਈ ਛੱਡ ਦੇਣ ਤਾਂ ਖਤਰਾ ਹੁੰਦਾ, ਉਦਾਂ ਤਾਂ ਨਹੀਂ ਖਤਰਾ ਕੋਈ ਇੱਥੇ ਅਦਰਵਾਈਜ਼।
ਅੱਛਾ, ਅਦਰਵਾਈਜ਼ ਜੰਗਲਾਤ ਮਹਿਕਮਾ ਫਿਲਹਾਲ ਛੱਡਦਾ ਨਹੀਂ ਇੱਥੇ ਨਾ।
ਹੋਰ ਹਾਂਜੀ, ਹੁਣ ਛੱਡਦਾ ਨਹੀਂ ਹੈ,
ਹੁਣ ਐ ਨੂੰ ਜਾਣਾ ਸਿੱਧਾ ਕਿ ਉੱਪਰ ਇਹਨੂੰ?
ਇਹ ਸਿੱਧਾ ਹੀ
ਮੈਨੂੰ ਇਦਾਂ ਲੱਗ ਰਿਹਾ ਕਿ ਅੱਗੇ ਗੱਡੀ ਫਸੇ ਨਾ ਆਪਣੀ।
ਹਾਂ ਇੱਥੇ ਦਾ ਸਟਾਪ ਕਰ ਲੈਣੇ ਹਨਾ ਜੀ ਇੱਥੇ।
ਓਏ ਹੋਏ ਹੋਏ ਹੋਏ, ਕੀ ਬਾਤ ਆ ਓਏ, ਕਿੰਨੀ ਸੋਹਣੀ ਜਗ੍ਹਾ ਆਈ ਆ। ਇਹ ਮੰਦਿਰ ਕਿਹਨਾਂ ਦਾ ਜੀ?
ਇਹ ਵੀ ਬਾਬਾ ਬਾਲਕ ਨਾਥ ਦਾ ਸ਼ਿਵ ਜੀ ਦਾ ਮੰਦਿਰ ਹੈ ਜੀ।
ਇਹ ਸ਼ਿਵਜੀ ਜੀ ਦਾ ਮੰਦਿਰ ਆ, ਸਾਹਮਣੇ ਦੇਖ ਲਓ ਜੀ ਜੰਗਲ ਦੇ ਵਿੱਚ। ਕਿਆ ਬਾਤ ਆ, ਭਗਵਾਨ ਸ਼ਿਵ ਦਾ ਮੰਦਿਰ ਆ। ਕੋਈ ਸੰਗਤ ਹੋਊਗੀ ਉੱਥੇ?
ਨਹੀਂ, ਇਸ ਵੇਲੇ ਟਾਈਮ ਤਾਂ ਕੋਈ ਸੰਗਤ ਨਹੀਂ ਹੋਣੀ।
ਇਸ ਟਾਈਮ ਕੋਈ ਨਹੀਂ ਹੋਊਗਾ ਨਾ। ਮੈਨੂੰ ਲੱਗਦਾ ਗੱਡੀ ਨਿਕਲੂ ਇੱਥੋਂ ਦੀ ਕਿ ਨਹੀਂ?
ਗੱਡੀ ਸ਼ਾਇਦ ਨਿਕਲ ਮੁਸ਼ਕਲ ਵੀ ਹੈ, ਲੰਘ ਵੀ ਸਕਦੀ ਹੈ।
ਮੁਸ਼ਕਿਲ ਲੰਘ ਵੀ ਸਕਦੀ ਆ, ਦੇਖਦੇ ਆ। ਕਿਆ ਬਾਤ ਆ,
ਨਾ ਨਾ।
ਕੀ ਬਾਤ ਆ। ਇਹ ਪਾਣੀ ਸੀਰਾ ਫੁੱਟਦੀਆਂ, ਆਪਦੇ ਆਪ ਹੀ ਨਿਕਲਦਾ ਪਾਣੀ।
ਸੀਰਾਂ ਫੁੱਟਦੀਆਂ ਆ ਗਈਆਂ ਉੱਪਰ ਆ
ਕੀ ਬਾਤ ਆ, ਕਿੰਨੀ ਸੋਹਣੀ ਜਗ੍ਹਾ ਹੈ ਪੰਜਾਬ ਦੀ ਬਈ।
ਇਹ ਪਾਣੀ ਜੇ ਇਕੱਠਾ ਹੋ ਜਾਂਦਾ, ਪੀਣੇ ਦਾ ਲਾਇਕ ਵਧੀਆ ਬਣ ਜਾਂਦਾ ਜੀ।
ਅੱਛਾ, ਅਗਰ ਪਾਣੀ ਕਹਿੰਦੇ ਜੇ ਇਹ ਇਕੱਠਾ ਹੋ ਜਾਂਦਾ ਨਾ, ਇਹ ਪਾਣੀ ਪੀਣ ਲਾਇਕ ਹੁੰਦਾ ਕਿ ਧਰਤੀ ਦੇ ਵਿੱਚੋਂ ਆਪਣੇ ਨਿਕਲਿਆ ਹੁੰਦਾ ਪਾਣੀ ਆਪਦੇ ਆਪ ਹੀ।
ਹਾਂਜੀ।
ਕੀ ਬਾਤ ਆ।
ਤੇ ਹੁਣ ਖੂਹ ਵੀ ਦਿਖਾਲਦੇ ਆ ਤੇ ਇੱਕ ਤਲਾਬ ਵੀ ਆ ਦਿਖਾਲਦੇ ਆ ਅੰਦਰ, ਇੱਕ ਨਲਕਾ ਵੀ ਪੁਰਾਣਾ ਸਦੀਆਂ।
ਇਹ ਕਿੱਧਰ ਜਾਈਏ ਜੀ? ਜਿੱਦਾਂ ਦਾ ਅੱਗੇ ਰਸਤਾ ਮਿਲਿਆ ਚਿੱਕੜ ਵਾ।
ਹੁਣ ਆਪਾਂ ਨੇ ਪੈਦਲ ਹੀ ਜਾਣਾ ਜੀ।
ਉਹ ਇੱਕ ਮੱਝ ਖੜੀ ਆ। ਗੱਡੀ ਮੈਨੂੰ ਲੱਗਦਾ ਇਹਦੇ ਉੱਪਰ ਚੜਾ ਕੇ ਆਪਾਂ ਨੂੰ ਲਾਣੀ ਪੈਣੀ, ਕਿਉਂਕਿ ਅੱਗੇ ਗੱਡੀ ਦਾ ਰਸਤਾ ਹੈ ਨਹੀਂ।
ਮੈਂ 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 ਪਤਾ ਕਿਹੜੀ ਕਲਾਸ
ਗੱਡੀ ਹੋਈ ਜਾਂਦੀ ਬੰਦ।
ਛੋਟਾ।
ਲਓ ਵੀ, ਲਓ ਵੀ, ਲਓ ਵੀ, ਲਓ ਵੀ, ਲਓ ਵੀ। ਚੜ ਗਏ। ਜੈ ਬਾਬੇ ਦੀ, ਕੀ ਬਾਤ ਆ ਵੀ।
ਦੋਨੋਂ ਖੋਲੀ।
ਉਤਰੋ ਵੀ ਬੱਚਿਓ, ਧਿਆਨ ਨਾਲ ਰੁਕ ਜਾਓ, ਪਹਿਲਾਂ ਸਾਨੂੰ ਉਤਰ ਲੈਣ ਦਿਓ।
ਉਧਰ ਉਤਰਦੇ ਆ, ਉਧਰ ਉਤਰ।
ਫਿਲਹਾਲ ਆਪਾਂ ਨੂੰ ਕੋਈ ਡਰ ਲੱਗਦਾ ਨਹੀਂ, ਕੋਈ ਕੱਲੀ ਮੱਝ ਬੰਨੀ ਹੋਆ। ਤੇ ਤੇ ਇੱਥੇ ਲਈ ਆਪਾਂ ਗੱਡੀ ਆਪਣੀ। ਗੱਡੀ ਹੈਗੀ ਏ ਸਟਾਰ, ਪਰ ਨਿਕਲ ਗਈ ਜੇ। ਇਹੋ ਜਿਹਾ ਰਸਤਾ ਆ। ਇਹ ਹੈਗਾ ਮੰਦਿਰ ਬਾਬਾ ਬਾਲਕ ਨਾਥ ਜੀ ਦਾ। ਫਿਲਹਾਲ ਇੱਥੇ
ਉਹ ਕੰਟੀ ਵੱਜ ਗਈ ਸੀ।
ਆਪਾਂ ਹੀ ਆ।
ਬਾਥਰੂਮ ਆ ਗਿਆ।
ਇਹ ਹੈਗਾ ਖੂਹ। ਉਹ ਪਰੇ ਦੂਰ ਆ ਪਹਾੜੀਆਂ ਨਜ਼ਰ ਆ ਰਹੀਆਂ ਆਪਾਂ ਨੂੰ ਪੰਜਾਬ ਦੀਆਂ। ਦੂਰੋਂ ਲੱਗਿਆ ਕਿ ਇਹ ਮੱਝ ਬੰਨੀ ਹੋਈ ਆ ਕੱਟੀ। ਫਿਲਹਾਲ ਇਹ ਖੁੱਲੀ ਹੋਈ ਆ, ਚਰਦੀ ਚਰਦੀ ਆਪ ਹੀ ਆ ਗਈ। ਗਲੇ ਟੱਲੀ ਬੰਨੀ ਹੋਆ। ਬੱਚੇ ਪਿੱਛੇ ਰਹੋ, ਕਈ ਵਾਰ ਮਾਰਦਾ ਵੀ ਹੁੰਦਾ ਆ। ਨਹੀਂ, ਮਾਰਦੀ ਨਹੀਂ ਹੈਗੀ। ਨੋ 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 ਬੱਚੇ, ਨੋ ਨੋ। ਹੁਣ ਛੇੜਨਾ ਨੂੰ, ਆਪਣਾ ਕੰਮ ਕਰ ਲੈਣ ਦੋ। ਤੇ ਬੜੀ ਹੀ ਸੋਹਣੀ ਲੋਕੇਸ਼ਨ ਹੈ, ਕੋਈ ਬੰਦਾ ਨਹੀਂ ਹੈਗਾ ਉਰੇ, ਫਿਲਹਾਲ ਆਪਾਂ ਹੀ ਆ।
ਪੀਪਣੀ ਕੀ ਹੁੰਦਾ?
ਤੇ ਕੁਦਰਤ ਦੀ ਇੰਨੀ ਸੋਹਣੀ ਜਗ੍ਹਾ ਦੇ ਵਿੱਚ ਪੂਰਾ ਜੰਗਲ ਆਲੇ ਦੁਆਲੇ,
ਪਾਪਾ, ਮੈਂ ਵੀ ਬਣਾਉਣਾ, ਮੈਂ ਵੀ ਬਣਾਉਂਦਾ।
ਪੰਜਾਬ ਦਾ। ਆ ਜਾ ਬਾਊ ਜੀ, ਆਓ ਬਣਾਓ। ਰਿਆਂਸ਼ ਕਹਿੰਦਾ ਮੈਂ ਬਣਾਣੀ ਵੀਡੀਓ। ਦੱਸੋ ਕਿੱਦਾਂ ਲੱਗਿਆ ਇੱਥੇ ਆ ਕੇ?
ਇੱਥੇ ਆ ਕੇ ਬਹੁਤ ਵਧੀਆ ਲੱਗ ਲੱਗਿਆ।
ਲੱਗਿਆ ਤਾਂ ਬਹੁਤ ਵਧੀਆ, ਡਿੱਗਣਾ ਚਾਹੀਦਾ ਬਾਊ ਜੀ।
ਆ ਦੇ, ਆ ਦੇ,
ਹੈ ਆ ਪਾਣੀ ਸੇਮ ਦਾ ਆ, ਲਿਆ ਦਿਖਾ ਪਾਣੀ ਦਿਖਾਈਏ ਵੀ।
ਆ ਵਧੀਆ ਨਾ। ਆ ਦੇ,
ਆਇਆ ਗਾਂਹ ਨੂੰ ਚੱਲਦੇ ਰਿਆਂਸ਼,
ਅਰਿਆਂਸ਼, ਚਲ ਗਾਂ ਨੂੰ ਚੱਲ।
ਗਾਂਹ ਨੂੰ ਚੱਲਦੇ। ਹਲੋ ਬਾਊ ਜੀ ਕਹਿੰਦੇ ਗਾਂਹ ਨੂੰ ਚੱਲਦੇ ਆ।
ਰਿਆਂਸ਼, ਅਰਿਆਂਸ਼, ਗਾਂ ਕੋ ਜਾਂਦੇ ਆਪਾਂ।
ਮੈਂ ਆ ਟੂਬਲ ਕਰਦੀ, ਤੂੰ ਇੱਧਰ ਲੈ ਕੇ ਆਈ, ਠੀਕ ਆ ਵੀਡੀਓ।
ਆ
ਜ਼ਿਆਦਾ ਕੋਲ ਨਹੀਂ ਜਾਣਾ।
ਆ ਦੇਖੋ, ਆਜਾ,
ਕਿੱਦਾਂ ਜੀ, ਵਧੀਆ ਲੱਗੀ?
ਵਧੀਆ ਲੱਗੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਪਾਣੀ ਖੋਲਣ ਲੱਗੀ ਆ।
ਨੋ ਨੋ ਰਿਆਂਸ਼, ਖੂਹ ਦਿਖਾਓ, ਖੂਹ ਦਿਖਾਓ।
ਆ ਪਾਣੀ ਖੋਲਣ ਲੱਗੀ ਆ।
ਖੂਹ ਦੇ ਵਿੱਚੋਂ ਨਿਕਲਦਾ ਪਾਣੀ।
ਆ ਦੇ, ਆ ਦੇ, ਫਿਲਟਰ ਦਾ ਪਾਣੀ
ਲੈ ਪਾਣੀ ਪੀਏ ਫਿਰ।
ਜਿੱਥੇ ਕਿਸ਼ਤੀ ਹੈ ਇੱਥੇ ਤੇ ਬਾਗ ਦਾ ਕੋਈ ਖਤਰਾ
ਆ।
ਫਿਲਟਰ ਦਾ ਪਾਣੀ ਆ
ਨਹੀਂ ਹੈਗਾ।
ਮੈਨੂੰ ਵੀ
ਤੇ ਇਹ ਖੂਹ ਦਾ ਪਾਣੀ ਆ। ਕਿਆ ਬਾਤ ਆ, ਬਹੁਤ ਮਿੱਠਾ ਆ।
ਪਿਆਸ ਲੱਗੀ ਸੀ।
ਮੈਂ ਵੀ ਪੀ ਲਾ ਬਾਊ ਜੀ ਪਾਣੀ।
ਪੀ ਲੋ।
ਲਓ ਜੀ,
ਨਲਕਾ ਕਿੱਧਰ ਜੀ?
ਹਾਂ,
ਬਸ ਬੱਚੇ ਬਸ।
ਆ ਦੇ ਮਾਮਾ ਜੀ, ਪਾਪਾ ਆਪਣੇ ਵੱਲ ਕਰ ਲਾ, ਆਪਣੇ ਵੱਲ ਕਰ ਲਾ।
ਹਾਂਜੀ ਕਰੋ ਬਾਊ ਜੀ ਕਰੋ।
ਆ ਥੋੜਾ ਜਿਹਾ ਤੁਹਾਨੂੰ ਲੁੱਕ ਦਿਖਾਉਂਦੇ ਆ। ਆ ਦੇ ਮਾਮੇ ਕਿੱਥੇ ਗਏ? ਹਾਂ,
ਆਇਓ ਬੱਚੇ, ਉਹ ਗਾਂਹ ਨੂੰ ਚੱਲਦੇ ਆ ਜਿਹਦਾ ਪਾਣੀ ਨਿਕਲਦਾ ਆ।
ਚਲੋ ਆਪਾਂ ਉਧਰ ਚੱਲੇ ਆ।
ਕਿਆ ਬਾਤ ਆ। ਫਿਲਹਾਲ ਜਿਹਨੂੰ ਨੇਚਰ ਦੇ ਨਾਲ ਪਿਆਰ ਆ, ਯਾਨੀ ਕਿ ਜਿਹੜਾ ਬੰਦਾ ਨੇਚਰ ਲਵਰ ਆ, ਉਹਦੇ ਲਈ ਇੱਦਾਂ ਦੀ ਜਗ੍ਹਾ ਬਹੁਤ ਸੋਹਣੀ ਆ।
ਨਾ ਨਾ ਮਾਰੂ
ਕਿਆ ਬਾਤ ਆ। ਹੈ ਬਾਂਸ,
ਬੰਦਾ ਹੈਗਾ।
ਆ ਕਿੰਨਾ ਠੰਡਾ ਏਰੀਆ ਆ, ਇੱਥੇ ਆ ਜਾਵੇ ਤਾਂ ਏਸੀ ਦੀ ਲੋੜ ਨਹੀਂ।
ਹਾਂ ਹਾਂ, ਛੱਤ ਉਹਦੀ ਕਿਆ ਬਾਤ ਆ ਵੀ।
ਆ ਬਾਂਸਾਂ ਦੀ ਛੱਤ ਕਿੰਨਾ ਵਧੀਆ ਬਣੀ।
ਕੀ ਬਾਤ ਜੀ।
ਬੱਚੇ ਕਿਉਂ?
ਇਹ ਬਾਂਸ ਤਾਂ ਟੇਢੇ ਆਏ ਵਾ, ਇਹ ਤੇ ਬਾੜ ਚੰਗੀ ਆਉਂਦੀ ਆ ਪਾਣੀ ਦੀ ਬਰਸਾਤ ਦੇ ਟਾਈਮ।
ਅੱਛਾ,
ਪਰ ਪਾਪਾ ਰੱਖਦਾ।
ਇਹ ਇੰਨੀ ਇੰਨੀ ਬਾੜ ਉੱਚੀ ਹੋ ਜਾਂਦੀ ਆ ਪਾਣੀ ਦੀ।
ਓਕੇ ਓਕੇ ਓਕੇ। ਜਾਣੀ ਕਿ ਇਸ ਜਗ੍ਹਾ ਦੇ ਉੱਤੇ ਪਾਣੀ ਬਰਸਾਤਾਂ 'ਚ ਕਾਫੀ ਹੋ ਜਾਂਦਾ ਹੈ, ਤਾਂ ਕਰਕੇ ਆ ਬਾਂਸ ਐ ਟੇਢੇ ਹੋਏ ਪਏ ਆ, ਝੋਲ ਮਾਰਦੇ ਆ।
ਦਾਨਾ ਥੋੜੀ ਆ।
ਕਿਆ ਬਾਤ ਆ।
ਆ ਦੇਖੋ ਬਾਂਸ ਕਿੰਨੇ ਕਿੰਨੇ
ਓਏ ਹੋਏ, ਆਹ ਦੇਖ ਵੀ ਬਾਂਸ, ਕਿਆ ਬਾਤ ਆ।
ਉਹ ਇੰਨੇ ਮੋਟੇ।
ਫਿਲਹਾਲ ਇਹ ਸਾਰੀ ਜਗ੍ਹਾ ਜਿਹੜੀ ਹੈਗੀ ਜੰਗਲਾਤ ਮਹਿਕਮੇ ਦੀ ਆ। ਇੱਥੇ ਦੇ ਪਿੰਡਾਂ ਵਾਲੇ ਨੇੜੇ ਨੇੜੇ ਦੇ ਲੋਕ।
ਮੈਨੂੰ ਫੜੋ ਪਾਪਾ, ਤੁਸੀਂ ਆ ਤੁਹਾਨੂੰ ਫੜ ਮੈਂ ਬਣਾਉਣਾ
ਅੱਛਾ ਬਾਊ ਜੀ ਮੈਨੂੰ ਡੰਡਾ ਫੜਾਉਣ ਲੱਗੇ ਆ। ਚਲੋ ਬਾਊ ਜੀ, ਚਲੋ ਹੋ ਗਏ ਨਾ।
ਆ ਡੰਡਾ ਲੈ ਕੇ ਫਿਰ ਇਹਦਾ ਕਿਸੇ ਨੇ ਮਾਰ ਦੇਣਾ। ਆਪਾਂ ਪਹਿਲਾਂ ਭੱਜੇ ਸੀ ਨਾ। ਆ ਆ ਕੀ ਆ ਦੇ, ਆ ਫੜਨਾ ਪੈਂਦਾ, ਕੋਈ ਮਾਰ ਮੁਰ ਦੇ।
ਡੰਡਾ ਤਾਂ ਫੜਿਆ ਕਿ ਬੱਚੇ ਨਾਲ ਆ, ਬੱਚੇ ਕਰਕੇ ਮਾੜਾ ਮੋਟਾ।
ਆ ਤੇ ਦੇਖਿਓ, ਇਹ ਘੁੰਮਣ ਲੱਗ ਗਿਆ।
ਇੱਥੋਂ ਪਾਣੀ ਨਿਕਲਦਾ
ਕਿਆ ਬਾਤ ਆ, ਬੱਲੇ ਵੀ ਬੱਲੇ।
ਆ ਕਿਆ ਬਾਤ।
ਆ, ਪਾਣੀ ਸਿਮਦਾ।
ਤੇ ਤੁਹਾਨੂੰ ਇੱਕ ਚੀਜ਼ ਦਿਖਾਣੇ ਆ, ਜਿਹੜਾ ਪਾਣੀ ਬਰਸਾਤਾਂ ਦੇ ਵਿੱਚ ਆਉਂਦਾ ਨਾ, ਤੇ ਇਹ ਸਿੰਮਦਾ ਉਰੇ।
ਸਿਮ ਦਾ ਆਹ ਦੇਖੋ ਜੀ ਥੱਲੇ ਥੱਲੇ ਜੀ, ਆਹ ਦੇਖੋ ਜੀ ਥੱਲੇ ਥੱਲੇ ਆ ਜਿਹੜਾ ਪਾਣੀ ਹੈ ਨਾ ਜੀ, ਇਹ ਪਹਾੜ ਤੋਂ ਤਾਂ ਸਿਮ ਦਾ, ਇਹ ਸਿਮ ਕੇ ਫਿਰ ਇਹ ਸੀਰਾ ਬਣ ਜਾਂਦਾ।
ਦਿਓ ਜਾਣਕਾਰੀ ਮਾੜੀ ਜਿਹੀ। ਹਾਂ, ਕੀ ਬਾਤ ਆ, ਮਜ਼ਬੂਤ ਪੱਥਰ ਆ ਪਰ ਰੇਤੇ ਦੇ ਬਣੇ ਹੋਏ ਐਨ ਸਿਮ ਕੇ ਐ ਥੱਲੇ ਨੂੰ ਆਂਦਾ ਆ।
ਪਾਣੀ ਪਾਣੀ ਉੱਪਰ ਆਉਂਦਾ ਹੈ ਨਾ, ਪਾਣੀ ਉੱਪਰ ਆਉਂਦਾ।
ਹਾਂਜੀ ਹਾਂ, ਪਾਣੀ ਦੇਖੋ ਉੱਪਰੋਂ ਆਉਂਦਾ ਆ, ਪੂਰਾ ਐਨ ਜੰਗਲ ਆ।
ਹਾਂ,
ਕੀ ਬਾਤ ਆ।
ਆਹ ਤੇ ਆਪ ਖੋਲਿਆ ਪਾਣੀ ਨਿਕਲ ਜਾਣਾ।
ਸੂਰਜ। ਹਾਂਜੀ ਬਾਊ ਜੀ, ਚੱਲੀਏ ਅੱਗੇ?
ਹਾਂ, ਮੈਨੂੰ ਦੇ ਉਹ ਦੁੱਖ ਤੁਸੀਂ ਫੜ ਲਓ।
ਚਲੋ ਚਲੋ, ਆਪਣੀ ਬੰਦੂਕ ਫੜੋ, ਲਿਆ ਫੜੋ ਜੀ। ਇਹ ਬਾਊ ਜੀ
ਅਰੇ ਯਾਰ,
ਕਹਿੰਦੇ ਜਾਣਕਾਰੀ ਮੈਂ ਦੇਣੀ ਆ।
ਅਰੇ ਯਾਰ, ਦੇਖੋ ਅੱਗੇ, ਦੇਖੋ ਕਿੰਨੇ ਪੱਤੇ ਗਿਰੇ ਹੋਏ ਆ। ਉਹ ਤੇ ਕੋਈ ਨਹੀਂ ਆਂਦਾ ਹੁੰਦਾ।
ਕੀ ਬਾਤ ਆ।
ਬਈ ਸਾਹਿਬ, ਇੱਥੇ ਕੋਈ ਨਹੀਂ ਆਂਦਾ, ਆਪਾਂ ਹੀ ਇਕੱਲੇ ਫਿਰਦੇ ਪਏ ਆ।
ਲਿਆ ਲਿਆ ਕੁੜੀਓ, ਮੈਂ ਕਰਦਾ। ਇੱਕ ਮਿੰਟ ਬੱਚੇ, ਇੱਕ ਮਿੰਟ, ਛੱਡ ਛੋੜ ਛੋੜ, ਬੱਚੀ ਦੀ ਬਾਲਾਂ 'ਚ ਫਸ ਗਿਆ ਸੀਗਾ।
ਹਾਂ,
ਆਹ ਬੂਟਾ ਗਰੂਨਿਆਂ ਦਾ, ਇਹਨੂੰ ਕਾਲੇ ਕਾਲੇ ਗਰੂਨੇ ਲੱਗਦੇ ਆ। ਇਹ ਗਰੂਨਿਆਂ ਖਾਣ ਦਾ ਇਹ ਫਾਇਦਾ ਨਾ, ਖੂਨ ਜ਼ਿਆਦਾ ਵੱਧਦਾ।
ਅੱਛਾ, ਗਰੂਨਾ ਮਤਲਬ ਕਿ ਕੋਈ ਫਲ ਹੁੰਦਾ ਆ।
ਜੀ ਜੀ ਹੂੰ ਫਲ ਹੁੰਦਾ।
ਤੇ ਆ ਗਏ ਵਾਪਸ। ਕਿੱਦਾਂ ਲੱਗਿਆ?
ਬਹੁਤ ਵਧੀਆ, ਘੈਂਟ।
ਘੈਂਟ ਲੱਗਿਆ। ਤੈਨੂੰ ਕਿੱਦਾਂ ਲੱਗਿਆ ਕੁੜੀਏ?
ਵਧੀਆ ਲੱਗਿਆ, ਬਹੁਤ ਵਧੀਆ।
ਅੱਛਾ, ਡਰ ਨਹੀਂ ਲੱਗਿਆ ਜੰਗਲ 'ਚ ਤੈਨੂੰ?
ਨਹੀਂ,
ਵਧੀਆ ਲੱਗਾ ਜੀ।
ਤੇ ਬੱਚਿਆਂ ਨਾਲ
ਡਰ ਲੱਗਿਆ।
ਹਾਂਜੀ, ਬੱਚਿਆਂ ਨਾਲ
ਬੱਲੇ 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 ਬੱਲੇ।
ਤੇ ਮੰਦਿਰ ਦੇ ਵਿੱਚ ਆਪਾਂ ਨੂੰ ਇੱਕ ਸੇਵਾਦਾਰ ਸਾਹਿਬ ਜੀ ਨਜ਼ਰ ਆ ਰਹੇ ਆ।
ਦੇਖ ਪਿਆ ਸੀ।
ਜਗ੍ਹਾ ਬਹੁਤ ਸੋਹਣੀ ਆ, ਹੋਰ ਕੋਈ ਨਹੀਂ ਹੈਗਾ।
ਥੱਲੇ ਰਹਿੰਦੇ।
ਕੀ ਬਾਤ ਆ।
ਇਹ ਹਿਮਾਚਲ ਦਾ ਕੰਢਾ ਏਰੀਆ ਜੀ, ਆ ਪਹਾੜੀ ਦੇ ਮਗਰ, ਇਸ ਤੋਂ ਗਾਹਾਂ ਹਿਮਾਚਲ ਹੀ ਹੈ।
ਅੱਛਾ, ਆਹ ਪਹਾੜੀ ਜਿਹੜੀ ਨਜ਼ਰ ਆਉਂਦੀ ਆ, ਇਹ ਤੋਂ ਪਰੇ ਕਹਿੰਦੇ ਹਿਮਾਚਲ ਆ ਨਾ, ਤੇ ਕੰਢੀ ਏਰੀਆ ਆ ਉਹੀ।
ਹਿਮਾਚਲ ਹਿਮਾਚਲ।
ਜਿੱਦਾਂ ਆਪਾਂ ਤੁਹਾਨੂੰ ਦੱਸਿਆ, ਤੁਰਦੇ ਤੁਰਦੇ ਜਾਂਦੇ ਤਾਂ ਬਹੁਤ ਅੱਗੇ ਪਹੁੰਚ ਜਾਂਦੇ, ਪਰ ਰਿਸਕੀ ਸੀਗਾ, ਬੱਚੇ ਨਾਲ ਸੀ। ਕੋਸ਼ਿਸ਼ ਕਰਦੇ ਆ ਮੰਦਿਰ ਦੀ ਮਹੱਤਤਾ ਬਾਰੇ ਜਾਣਦੇ ਆ, ਇਤਿਹਾਸ ਬਾਰੇ ਜਾਣਦੇ ਆ। ਸੇਵਾਦਾਰ ਜੀ ਤੋਂ ਪੁੱਛਦੇ ਆ, ਸੇਵਾ ਕਰਦੇ ਆ ਆਪਣੀ। ਕਿਆ ਬਾਤ ਆ। ਮੰਦਿਰ ਇਹ
ਇਹ ਤਾਂ ਬਹੁਤ ਪੁਰਾਣਾ।
ਬਹੁਤ ਪੁਰਾਣਾ ਆ। ਕਿਆ ਬਾਤ, ਤੁਸੀਂ ਸੇਵਾ ਕਰਦੇ ਪਏ ਹੋ। ਦੇਖੋ ਇਤਿਹਾਸ ਕੀ ਬਾਬਾ ਜੀ ਮੰਦਿਰ ਦਾ ਕੋਈ ਆਪਣਾ ਕਿੰਨਾ ਕੁ ਪੁਰਾਣਾ ਹੈਗਾ, ਦੱਸ ਸਕਦੇ ਹੋ ਤੁਸੀਂ ਦਾ ਸੇਵਾ ਕਰਦੇ ਹੋ ਉਰੇ?
ਇਹ ਤਾਂ ਸਾਤੇ ਵੀ ਪਹਿਲਾਂ ਦਾ।
ਹਾਂਜੀ,
ਇਹ ਬਣਾਇਆ ਤਾਂ ਹੁਣੇ ਹੀ ਹੈ,
ਅੱਛਾ ਜੀ,
ਪਹਿਲਾਂ ਸੀਗਾ ਹੋਰ।
ਅੱਛਾ ਪਹਿਲਾਂ ਇਹ ਹੁਣ ਤਿਆਰੀ ਕਰਾਈ ਹੈ ਨਾ, ਯਾਨੀ ਕਿ ਮੰਦਿਰ ਬਹੁਤ ਸਾਲ ਪੁਰਾਣਾ ਆ।
ਬਹੁਤ ਪੁਰਾਣੀ।
ਬਹੁਤ ਪੁਰਾਣਾ ਮੰਦਿਰ ਆ ਬਾਬਾ ਜੀ ਦੇ ਮੁਤਾਬਕ। ਦੇਖੋ, ਉਹ ਆਪਣੀ ਸੇਵਾ ਚ ਲੀਨ ਆ। ਧੂਣਾ ਲਾਇਆ ਹੋਇਆ ਇੱਧਰ। ਬਾਬਾ ਜੀ, ਤੁਸੀਂ ਲਾਇਆ ਧੂਣਾ ਕਿ ਬਾਬਾ ਜੀ ਨੇ ਲਾਇਆ ਧੂਣਾ? ਤੇ ਪੂਰਾ ਜੰਗਲ ਦੇ ਵਿੱਚ ਆ, ਬਹੁਤ ਸੋਹਣੀ ਜਗ੍ਹਾ ਆ, ਧਾਰਮਿਕ ਵੀ ਹੈਗੀ ਆ। ਕਿਆ ਬਾਤ ਆ! ਜੈ ਬਾਬੇ ਦੀ।
ਮਾਮੀ।
ਲਾਓ ਬੱਚੇ, ਸ਼ੂਈ ਲਾਓ।
ਤੂੰ ਲਾ
ਲੋਕ ਲਗਾਇਆ ਹੋਇਆ ਆ, ਸੰਗਤ ਹੈ ਨਹੀਂ, ਸਾਈਡ ਲੋਕ ਆ।
ਲੋਕ ਲਗਾਇਆ। ਨਹੀਂ ਨਹੀਂ, ਸਾਈਡ ਲੋਕ ਆ।
ਜੈ ਬਾਬੇ ਦੀ। ਦੇਖੋ ਜੀ, ਜੰਗਲ ਦੇ ਵਿੱਚ ਮੰਗਲ ਲੱਗੇ ਹੋ ਆ, ਬੈਲ ਵਜਾਣੀ ਆ। ਕਿਆ ਬਾਤ ਆ! ਬਹੁਤ ਸ਼ਾਂਤੀ ਵਾਲੀ ਜਗ੍ਹਾ ਆ। ਸੰਗਤ ਘੱਟ ਆ, ਇੱਕੋ ਸੇਵਾਦਾਰ ਜਿਨ੍ਹਾਂ ਨੇ ਇੱਕ ਮੰਦਰ ਖੋਲਿਆ, ਆਪਣੀ ਪੂਰੀ ਸੇਵਾ 'ਚ ਜੀਣਾ, ਇਹ ਵੀ ਕੋਈ ਕੋਈ ਹੁੰਦਾ।
ਮੱਥਾ ਟੇਕ ਲਾ ਬੂ ਬੂ ਚੱਲ ਰਹਿਣ ਦੇ।
ਕਿਆ ਬਾਤ ਆ! ਬਹੁਤ ਹੀ ਸੋਹਣੀ ਜਗ੍ਹਾ ਆ।
ਇਹਦੇ ਬੈਕ ਸਾਈਡ ਪੌੜੀਆਂ ਉਹ ਲਿਆ ਥੱਲੇ ਦੀ। ਜੁੱਤੀ ਖੋਲ ਕੇ, ਜੁੱਤੀ ਖੋਲ ਕੇ, ਉੱਥੇ ਜੁੱਤੀ ਖੋਲਾ ਦੇ।
ਕਿਆ ਬਾਤ! ਅੱਛਾ, ਇਹ ਪੌੜੀਆਂ ਬਣਾਈਆਂ ਹੋਈਆਂ ਨਾ।
ਆ ਪੌੜੀ ਸੀੜੀ ਲੱਗੀ ਹੈ, ਜੇ ਜਾ ਹੋਣਾ ਤਾਂ ਉੱਪਰ।
ਅੱਛਾ, ਬਟ ਬੱਚੇ ਨਾਲ ਆਪਾਂ ਨਹੀਂ ਜਾਣਾ। ਨੋ ਬੱਚੇ, ਨੋ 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 ਨੋ।
ਨਾ, ਰਹਿਣ ਦੇ।
ਵਾਕਈ ਵੀ ਮਨ ਨੂੰ ਸਕੂਨ ਆ ਗਿਆ ਇਹੋ ਜਿਹੀ ਜਗ੍ਹਾ ਤੇ ਆ ਕੇ। ਕੋਈ ਸ਼ਹਿਰ ਦਾ ਰੌਲਾ ਰੱਪਾ ਨਹੀਂ ਹੈਗਾ, ਪੂਰਾ ਜੰਗਲ ਵਾ। ਜੰਗਲ ਦੇ ਵਿੱਚ ਇੱਕ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਬਾਬਾ ਬਾਲਕ ਨਾਥ ਜੀ ਦਾ। ਬਹੁਤ ਸ਼ਾਂਤਮਈ ਜਗ੍ਹਾ ਆ। ਕਿਆ ਬਾਤ ਆ! ਦੇਖੋ, ਉਹ ਪਰੇ ਤੱਕ ਗੱਡੀ ਆਈ ਆ ਤੇ ਕੋਈ ਪੱਕਾ ਰਸਤਾ ਨਹੀਂ ਹੈਗਾ, ਸਾਰਾ ਰਸਤਾ ਕੱਚਾ ਹੀ ਆ। ਚੰਗਾ ਜੀ, ਚੱਲੀਏ ਜੀ, ਚਲੋ ਚੱਲੀਏ ਬਾਬੂ ਜੀ।
ਚਲੋ ਜੀ, ਚਲੋ।
ਕੀ ਬਹੁਤ ਹੀ
ਕਾਕੂ ਮਿੱਟੀ ਉੱਡਦੀ।
ਸੋਹਣੀ ਜਗ੍ਹਾ ਹੈ, ਪੋਲਿਊਸ਼ਨ ਤੋਂ ਰਹਿਤ ਆ ਤੇ ਆਪਾਂ ਨੂੰ ਇੱਥੇ ਆ ਕੇ ਬਹੁਤ ਸੋਹਣਾ ਲੱਗਿਆ। ਤੁਹਾਨੂੰ ਦਿਖਾਇਆ ਉਹੀ, ਦੇਖੋ ਆਹ ਜੜ੍ਹਾਂ ਉੱਪਰਲੇ ਪਰ ਦੀਆਂ।
ਦਰਖਤ ਦੀਆਂ, ਕਿਵੇਂ ਪਾਣੀ ਸਿਮਦਾ ਇਹਦੇ ਵਿੱਚ।
ਆ ਜਿਹੜੀ ਸਾਰੀ ਰੇਤਾ ਹੀ ਆ, ਇਹ ਜੋ ਘਰਾਂ ਦੇ ਵਿੱਚ ਘਰ ਬਣਦੇ ਆ, ਮਕਾਨ ਬਣਦੇ ਆ, ਲੈਂਟਰ ਪਾਏ ਜਾਂਦੇ, ਉਹ ਰੇਤਾ ਹੈ ਤੇ ਹੜਕੇ ਜਿਹੜੀ ਆ ਜਾਂਦੀ ਹੈ ਖੱਡਾਂ ਦੇ ਵਿੱਚ।
ਕੀ ਆ ਜਾਂਦੀ ਆ?
ਰੇਤਾ ਜਿਹੜੀ।
ਅੱਛਾ।
ਇਹਨਾਂ ਜਿਹੜਾ
ਪਰ ਇਹੀ ਜੰਮ ਕੇ ਪੱਥਰ ਬਣਦੇ ਨਾ। ਤੇ ਚਲੋ ਬੱਚਿਓ, ਬੱਚੇ ਆਪਣੀ ਆਪਣੀ ਖੇਡਾਂ 'ਚ ਮਸਤ ਆ ਮਿੱਟੀ ਨਾਲ। ਤੇ ਸ਼ਹਿਰ ਦੇ ਵਿੱਚ, ਲੁਧਿਆਣੇ 'ਚ ਸਾਨੂੰ ਤਾਂ ਮਿੱਟੀ ਦੇ ਇਦਾਂ ਪੋਲਿਊਸ਼ਨ ਹੀ ਮਿਲਦਾ ਆ, ਕੋਠੇ ਕਾਲੇ ਹੋਏ ਹੁੰਦੇ ਸਵੇਰੇ ਸਵੇਰੇ ਛੱਤਾਂ ਘਰ ਦੀਆਂ, ਤੇ ਆਹ ਮਿੱਟੀ ਜਿਹੜੀ ਕੁਦਰਤੀ ਆ, ਬੱਚੇ ਖੇਲ ਕੇ ਖੁਸ਼ ਹੁੰਦੇ ਆ। ਤੇ ਚੱਲਦੇ ਇੱਥੋਂ ਦੀ, ਕੋਈ ਹੋਰ ਜਗ੍ਹਾ ਹੋਈ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਏ ਬਾਏ ਬਾਊ ਜੀ, ਬਾਏ ਬਾਏ ਨਹੀਂ ਕਰਨਾ ਕੈਮਰਾਮੈਨ ਸਾਹਿਬ?
Bye bye, tata.
Sat Sri ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਚਲੋ ਭਾਈ, ਆਪਾਂ ਚੱਲਦੇ ਆਂ ਫਿਰ ਆਪਣੇ ਗੱਡੀ ਵੱਲ ਨੂੰ। ਬਾਏ ਬਾਏ, ਸਤਿ ਸ੍ਰੀ ਅਕਾਲ ਜੀ।